ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਗੋਡਿਆਂ ਦੇ ਦਰਦ ਬਾਰੇ। ਗੋਡਿਆਂ ਦਾ ਦਰਦ ਆਮ ਤੌਰ ਤੇ ਬਹੁਤ ਜਲਦੀ ਹੋਣ ਲੱਗ ਗਿਆ। ਪਹਿਲਾਂ ਇਹ ਦਰਦ 50 ਸਾਲ ਤੋਂ ਬਾਅਦ ਸ਼ੁਰੂ ਹੁੰਦਾ ਸੀ। ਅੱਜ ਦੀ ਅਗਰ ਆਪਾਂ ਗੱਲ ਕਰੀਏ, ਸਾਡੇ ਕੋਲ ਕਲੀਨਿਕ ਤੇ ਪੇਸ਼ੈਂਟਸ ਆਉਂਦੇ ਨੇ ਜਿਨ੍ਹਾਂ ਦੀ 40 ਸਾਲ ਉਮਰ ਹੁੰਦੀ ਹੈ ਔਰ ਉਹਨਾਂ ਦੇ ਗੋਡੇ ਦੁਖਦੇ ਹੁੰਦੇ। ਸਭ ਤੋਂ ਪਹਿਲਾਂ ਬਹੁਤ ਸਮਝਣਾ ਜ਼ਰੂਰੀ ਹੈ ਗੋਡੇ, ਚੂਲੇ ਔਰ ਗਿੱਟੇ ਦਾ ਕੀ ਜੋੜ ਹੈ। ਦੇਖੋ ਤੁਸੀਂ, ਆਪਾਂ ਸਿੱਧੇ ਬੈਠੇ ਹਾਂ, ਗੋਡਾ ਬਿਲਕੁਲ ਸਿੱਧਾ ਜਾ ਰਿਹਾ। ਇਹ ਆ ਗਈ ਉੱਪਰਲੀ ਹੱਡੀ ਫੀਮਰ, ਇਹ ਨੀਚੇ ਵਾਲੀ ਟਿਬੀਆ ਔਰ ਇਹ ਆਪਣੀ ਹੋ ਗਈ ਚੱਪਣੀ, ਜਿਸ ਨੂੰ ਆਪਣੇ ਕਿਹਾ ਜਾਂਦਾ ਹੈ ਪਟੈਲਾ। ਦੇਖੋ ਪੈਰ ਸਿੱਧਾ ਤਾਂ ਇਹ ਬਿਲਕੁਲ ਗੋਡਾ ਸਿੱਧਾ ਜਾ ਰਿਹਾ। ਅਗਰ ਆਪਾਂ ਪੈਰ ਇੱਧਰ ਨੂੰ ਕਰ ਦਾਂਗੇ ਤਾਂ ਦੇਖੋ ਤੁਸੀਂ, ਕੱਲਾ ਗਿੱਟਾ ਇੱਧਰ ਕਰਾਂਗੇ, ਦੇਖੋ ਤੁਸੀਂ, ਅਗਰ ਆਪਾਂ ਪੈਰ ਇੱਧਰ ਕਰ ਦਾਂਗੇ ਔਰ ਦੇਖੋ ਤੁਸੀਂ ਚੂਲਾ ਵੀ ਇੱਧਰ ਹੀ ਹੈ, ਤਾਂ ਇਹ ਜੁਆਇੰਟ ਇੱਧਰ ਜਾਏਗਾ। ਔਰ ਅਗਰ ਆਪਾਂ ਅੰਦਰ ਮੋੜ ਦਾਂਗੇ ਤਾਂ ਇਹ ਜੁਆਇੰਟ ਇੱਧਰ ਜਾਏਗਾ। ਮਤਲਬ ਇਹ ਜੁਆਇੰਟ ਹੈ ਜਿਹੜਾ ਤੁਸੀਂ ਦੇਖੋ ਇਹ ਸਿੱਧਾ ਹੀ ਕੰਮ ਕਰਦਾ ਇਦਾਂ, ਇਸ ਨੂੰ ਆਪਾਂ ਮੋੜ ਤਰੋੜ ਨਹੀਂ ਸਕਦੇ। ਇਹ ਬਿਲਕੁਲ ਨਿਊਟਰਲ ਜੁਆਇੰਟ ਆ, ਸਿੱਧਾ, ਔਰ ਆਪਣੇ ਮੋੜਾਂਗੇ ਤਾਂ ਮੋੜਾਂਗੇ, ਮੋੜਾਂਗੇ ਤਾਂ ਮੁੜੇਗਾ ਔਰ ਸਿੱਧਾ, ਇਸ ਤਰ੍ਹਾਂ ਇਸ ਦਾ ਕੰਮ ਹੈ। ਮਤਲਬ ਇਸ ਨੂੰ ਆਪਾਂ ਮੋੜ ਤਰੋੜ ਨਹੀਂ ਸਕਦੇ। ਤੁਸੀਂ ਦੇਖੋ, ਥੋੜਾ ਸਮਝਣ ਦੀ ਕੋਸ਼ਿਸ਼ ਕਰੋ। ਇਹ ਜਦੋਂ ਨਾਰਮਲ ਗੋਡਾ ਇਦਾਂ ਹੁੰਦਾ, ਜਦੋਂ ਆਪਣੀ ਉਮਰ ਘਟਦੀ ਹੈ ਇਸ ਦੇ ਵਿੱਚ ਗੈਪ ਘਟਣਾ ਸ਼ੁਰੂ ਹੋ ਜਾਂਦਾ ਔਰ ਇਹ ਜੋ ਹੱਡੀਆਂ ਦੋਨੋਂ ਆਪਸ ਵਿੱਚ ਟਕਰਾਉਣ ਲੱਗ ਜਾਂਦੀਆਂ ਨੇ ਔਰ ਆਪਣੇ ਦਰਦ ਹੋਣਾ ਸ਼ੁਰੂ ਹੋ ਜਾਂਦਾ, ਜਿਸ ਨੂੰ ਆਰਥਰਾਈਟਿਸ ਕਿਹਾ ਜਾਂਦਾ ਹੈ, ਆਸਟੀਓਆਰਥਰਾਈਟਿਸ ਕਿਹਾ ਜਾਂਦਾ ਹੈ। ਅਲੱਗ-ਅਲੱਗ ਵਰਡ ਦਿੱਤੇ ਗਏ ਨੇ, ਪਰ ਸਾਰਿਆਂ ਦੇ ਵਿੱਚ ਗੋਡਾ ਦੁਖਦਾ ਹੀ ਦੁਖਦਾ। ਸੋ ਇਸ ਨੂੰ ਦੂਰ ਕਰਨ ਲਈ ਆਸਾਨ ਕਸਰਤਾਂ ਤੁਹਾਡੇ ਲਈ ਲੈ ਕੇ ਆਏ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ ਸ਼ਾਮ ਕਰੋਗੇ, ਤੁਸੀਂ ਗੋਡੇ ਦਰਦ ਤੋਂ ਬਚ ਸਕਦੇ ਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ Dr.Gursher Singh Saran ਹੈ। ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਡਾਕਟਰ ਗੁਰਸ਼ੇਰ ਸਿੰਘ। ਸਾਨੂੰ ਉੱਥੇ ਫੋਲੋ ਜ਼ਰੂਰ ਕਰੋ। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਸਾਡੇ ਨਾਲ ਜ਼ਰੂਰ ਜੁੜੋ। ਸਨੈਪਚੈਟ ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ, ਉੱਥੇ ਫੋਲੋ ਕਰੋ। Gursher Vlogs, Dr.Gursher Vlogs YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਗੋਡੇ ਦਰਦ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ 1 ਐਕਸਰਸਾਈਜ਼ ਕੀ ਹੈ? ਆਪਾਂ ਬਿਲਕੁਲ ਸਿੱਧੇ ਬੈਠ ਜਾਂਗੇ ਔਰ ਆਪਣੀ ਲੱਤ ਨੂੰ ਆਪਾਂ ਉੱਪਰ ਚੱਕਾਂਗੇ, ਪੈਰ ਅੰਦਰ ਮੋੜ ਕੇ ਇਦਾਂ। ਇੱਥੇ 1, ਫਿਰ ਪੈਰ ਅੰਦਰ ਮੋੜ ਕੇ ਉੱਪਰ 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, then relax. ਇਸ ਦੇ 5 ਸੈੱਟ ਲਾਉਣੇ ਆ, ਇੱਕ ਪਾਸੇ ਲਾਉਣੇ। ਇਹ ਇਦਾਂ ਹੀ ਆਪਾਂ ਦੂਸਰੀ ਸਾਈਡ ਪੈਰ ਅੰਦਰ ਮੋੜ ਕੇ ਉੱਪਰ 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, ਫਿਰ 11, ਫਿਰ 12, ਫਿਰ 13, ਫਿਰ 14, ਫਿਰ 15, ਫਿਰ 16, ਫਿਰ 17, ਫਿਰ 18, ਫਿਰ 19, ਫਿਰ 20। ਇਸ ਦੇ ਵੀ 19 ਸੈੱਟ ਜਿੰਨੇ ਇੱਧਰ ਲਾਉਣੇ ਆ। ਜਦੋਂ ਇਸ ਦੇ ਪੂਰੇ ਹੋ ਗਏ, ਫਿਰ ਇੱਧਰ ਲਾਉਣੇ ਸ਼ੁਰੂ ਕਰਾਂਗੇ ਔਰ ਸਿੱਧੇ ਬੈਠਾਂਗੇ ਔਰ ਇਦਾਂ ਕਰਾਂਗੇ ਔਰ ਪੱਟ ਉੱਪਰ ਨਹੀਂ ਚੁੱਕਾਂਗੇ, ਪੱਟ ਥੱਲੇ ਜੁੜਿਆ ਰਹੇਗਾ। ਇਹ ਹੋ ਗਈ ਨੰਬਰ 1 ਐਕਸਰਸਾਈਜ਼। ਹੁਣ ਜਿਹੜੀ ਸੈਕਿੰਡ ਐਕਸਰਸਾਈਜ਼ ਆ, that is ਆਪਣੇ ਗਲੂਟ ਬ੍ਰਿਜ ਐਕਸਰਸਾਈਜ਼, ਕਿਉਂਕਿ ਚੂਲੇ ਔਰ ਗਿੱਟੇ ਦਾ ਬਹੁਤ ਜ਼ਿਆਦਾ ਵੱਡਾ ਰੋਲ ਹੈ। ਸੋ ਉਸ ਦੇ ਲਈ ਆਪਾਂ ਨੂੰ ਗਲੂਟ ਬ੍ਰਿਜ ਕਰਨ ਲਈ ਆਪਾਂ ਸਿੱਧੇ ਪੈ ਜਾਵਾਂਗੇ ਔਰ ਆਪਾਂ ਦੋਨੋਂ ਗੋਡੇ ਮੋੜ ਲੈਣੇ ਆ। ਇਹ ਹੋ ਗਿਆ ਨਾਰਮਲ ਬ੍ਰਿਜ। ਥੋੜਾ ਦੂਰ ਰੱਖ ਕੇ ਲੱਕ ਨੂੰ ਉੱਪਰ ਚੱਕ ਦਾਂਗੇ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10। ਜਦੋਂ ਉੱਪਰ ਚੱਕਾਂਗੇ ਨਾ, ਇਸ ਜਗ੍ਹਾ ਤੇ ਖਿੱਚ ਪਏਗੀ ਇੱਥੇ। ਸੋ ਗਲੂਟ ਮਸਲ ਵੀ ਸਟਰੋਂਗ ਕਰਨੇ ਬਹੁਤ ਜ਼ਰੂਰੀ ਆ। Then relax. ਇਸ ਨੂੰ ਵੀ ਤੁਸੀਂ ਗਿਣ ਕੇ 10 ਵਾਰੀ ਕਰਨਾ। ਇਹ ਹੋ ਗਿਆ ਤੁਹਾਡਾ ਗਲੂਟ ਬ੍ਰਿਜ ਐਕਸਰਸਾਈਜ਼। ਦੁਬਾਰਾ ਦੇਖੋ, ਪੂਰੇ ਗੋਡੇ ਨਹੀਂ ਮੋੜਾਂਗੇ, ਥੋੜਾ ਦੂਰ ਰੱਖਾਂਗੇ ਔਰ ਇੱਥੇ ਲੱਕ ਨੂੰ ਉੱਪਰ ਚੱਕ ਦਾਂਗੇ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10, then relax. ਸੋ ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਜਿਹੜੀ ਤੀਜੀ ਕਸਰਤ ਆ, that is SLR, ਕਿਉਂਕਿ ਆਪਾਂ ਕੁਆਡਰਿਸੈਪ ਮਸਲ ਵੀ ਸਟਰੋਂਗ ਕਰਨੇ ਆ। ਲੱਤ ਨੂੰ ਅੰਦਰ ਮੋੜਿਆ, ਪੈਰ ਨੂੰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੇਣੀ। ਇੱਥੇ ਆਪਾਂ ਯਾਨੀ ਕਿ ਥੱਲਿਓਂ ਇੱਕ ਗਿੱਠ ਜਾਂ 1 ਫੁੱਟ ਤੱਕ ਆਪਾਂ ਉੱਪਰ ਚੱਕਾਂਗੇ। ਇੱਥੇ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10, then relax. ਫਿਰ ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦਾਂਗੇ। ਇੱਥੇ ਹੋਲਡ ਕਰਾਂਗੇ 10 second. 1, 2, 3, 4, 5, 6, 7, 8, 9, 10, then relax. ਸੋ ਇਸ ਨੂੰ 10 ਵਾਰੀ ਇੱਧਰ, 10 ਵਾਰੀ ਇੱਧਰ। ਇਹ ਹੋ ਗਈ ਤੁਹਾਡੀ SLR exercise, ਯਾਨੀ ਕਿ ਤੀਸਰੀ ਐਕਸਰਸਾਈਜ਼। ਹੁਣ ਜਿਹੜੀ ਉਦੋਂ ਨੈਕਸਟ ਐਕਸਰਸਾਈਜ਼ ਹੈ, that is side SLR। Side ਲੈ ਕੇ ਪੈ ਜਾਂਗੇ, ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦਾਂਗੇ। ਇੱਥੇ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10, then relax. ਇਹ ਵੀ ਆਪਾਂ 10 ਵਾਰੀ ਕਰਨਾ ਔਰ ਦੋਨੋਂ ਸਾਈਡ ਕਰਨੀ ਆ। ਇਹ ਕਸਰਤ ਬਹੁਤ ਜ਼ਰੂਰੀ ਹੈ। ਇਸ ਨੂੰ ਹਿਪ ਅਬਡਕਸ਼ਨ ਕਿਹਾ ਜਾਂਦਾ ਹੈ। 10 ਸੈਕਿੰਡ ਹੋਲਡ, then ਥੱਲੇ ਦੋਨੋਂ ਸਾਈਡ ਕਰਨੀ।
ਉਸ ਤੋਂ ਅਗਲੀ ਜਿਹੜੀ ਇੱਕ ਕਸਰਤ ਹੈ, ਲਾਸਟ ਐਕਸਰਸਾਈਜ਼ ਹੈ। ਐਕਸਰਸਾਈਜ਼ਾਂ ਬਹੁਤ ਨੇ, ਪਰ ਇੰਨੀਆਂ ਕੁ ਐਕਸਰਸਾਈਜ਼ਾਂ ਕਰਨੀਆਂ ਸ਼ੁਰੂ ਕਰੋ, ਹੋਰ ਕਸਰਤਾਂ ਵੀ ਤੁਹਾਨੂੰ ਆਪਾਂ ਅੱਗੇ ਜ਼ਰੂਰੀ ਦੱਸਾਂਗੇ। ਹੁਣ ਆ ਗਈ ਐਕਸਰਸਾਈਜ਼ ਖੜ੍ਹ ਕੇ ਕਰਨ ਵਾਲੀ ਹੀਲ ਰੇਜ਼ ਐਕਸਰਸਾਈਜ਼। ਹੁਣ ਆਪਾਂ ਤੁਹਾਨੂੰ ਹੀਲ ਰੇਜ਼ ਕਰਕੇ ਦਿਖਾਉਣ ਲੱਗੇ ਹਾਂ। ਇਦਾਂ ਖੜ੍ਹ ਜਾਂਗੇ, ਇੱਕਦਮ ਉੱਪਰ ਜਾਵਾਂਗੇ ਔਰ ਹੌਲੀ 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 ਆਪਾਂ ਥੱਲੇ ਆਉਣਾ। ਇੱਕਦਮ ਉੱਪਰ ਜਾਵਾਂਗੇ ਔਰ ਹੌਲੀ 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 ਆਪਾਂ ਥੱਲੇ ਆਉਣਾ। ਇਦਾਂ ਤੁਸੀਂ 10 ਸੈੱਟ ਲਾਉਣੇ ਆ ਔਰ ਇਸ ਦੇ ਤੁਸੀਂ 5 ਤੋਂ 6 ਵਾਰੀ ਕਰਨ ਦੀ ਕੋਸ਼ਿਸ਼ ਕਰਨੀ। ਮਤਲਬ 6 ਵਾਰੀ ਇਦਾਂ ਕੀਤਾ ਔਰ ਇਸ ਦੇ 10 ਸੈੱਟ ਲਾਏ। ਇੱਕਦਮ ਥੱਲੇ ਕਿਉਂ ਨਹੀਂ ਕਰਨਾ? ਕਿਉਂਕਿ ਅਗਰ ਨੀਚੇ ਗਿਰਾਂਗੇ ਤਾਂ ਆਪਣੀ ਬੈਕ ਤੇ ਪ੍ਰੈਸ਼ਰ ਵੱਧ ਜਾਏਗਾ, ਲੱਕ ਦਰਦ ਹੋਣ ਦਾ ਬਹੁਤ ਜ਼ਿਆਦਾ ਚਾਂਸਸ ਵੱਧ ਜਾਂਦੇ ਨੇ। ਸੋ ਤੁਸੀਂ ਹੌਲੀ ਹੌਲੀ 6 ਸੈੱਟ ਲਾਉਣੇ ਇੱਦਾਂ ਇੱਦਾਂ ਕਰਕੇ ਔਰ ਇਸ ਨੂੰ ਤੁਸੀਂ 10 ਵਾਰੀ ਕਰੋਗੇ। ਔਰ ਇਸ ਦੇ ਨਾਲ ਨਾਲ ਤੁਸੀਂ ਗੋਡਿਆਂ ਤੇ ਸਾਡਾ ਜੋ ਕਬੀਰ ਪੇਨ ਰਿਲੀਫ ਆਇਲ ਅਗਰ ਰਾਤ ਨੂੰ ਵਰਤੋਂਗੇ ਤਾਂ ਤੁਹਾਡਾ ਦਰਦ 50% ਪਹਿਲੇ ਦਿਨ ਹੀ ਘਟ ਜਾਣਾ, ਕਿਉਂਕਿ ਅਸੀਂ ਇਸ ਤੇਲ ਨੂੰ ਪਿਛਲੇ 6 ਤੋਂ 7 ਸਾਲ ਨੂੰ ਕਲੀਨਿਕ ਤੇ ਵਰਤ ਰਹੇ ਹਾਂ ਔਰ ਇਸ ਦਾ ਰਿਜ਼ਲਟ 100% ਹੈ। ਆਰਡਰ ਕਰਨ ਲਈ ਹੇਠ ਲਿਖੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਅੱਜ ਤੋਂ ਹੀ ਇਹ ਸਟਾਰਟ ਕਰੋ ਤੁਸੀਂ ਕਸਰਤਾਂ, ਨਾਲ ਦੀ ਨਾਲ ਸੇਕ ਦਿਓ, ਨਾਲ ਦੀ ਨਾਲ ਕਬੀਰ ਪੇਨ ਰਿਲੀਫ ਆਇਲ ਲਗਾਓ। ਇੱਕ ਮਹੀਨੇ ਦੇ ਵਿੱਚ ਵਿੱਚ ਦੇਖੋਗੇ ਜੋ ਤੁਹਾਡੇ ਗੋਡਿਆਂ ਦਾ ਦਰਦ ਹੈ ਉਸ ਨੂੰ ਆਰਾਮ ਆਉਣਾ ਜਾਂ ਆਰਾਮ ਪੈਣਾ ਸ਼ੁਰੂ ਹੋ ਜਾਏਗਾ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਔਰ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।